Good morning students, Pratap Academy ਤੇ ਆਪ ਸਭ ਦਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਕੀ ਹਾਲ ਚਾਲ ਨੇ ਸਾਰੇ ਬੱਚਿਆਂ ਦੇ? ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਿਰਨਪ੍ਰੀਤ ਕੌਰ ਆ। ਆਪਾਂ ਡੇਲੀ ਗਿਆਰਾਂ ਵਜੇ, ਹਫ਼ਤੇ 'ਚ ਇੱਕ ਅੱਧਾ ਦਿਨ ਛੱਡ ਕੇ, ਆਪਾਂ ਡੇਲੀ ਗਿਆਰਾਂ ਵਜੇ Pratap Academy ਦੇ YouTube channel ਤੇ ਪੰਜਾਬੀ ਦੀਆਂ ਕਲਾਸਾਂ ਲੈ ਕੇ ਆ ਰਹੇ ਹਾਂ। ਹੁਣ ਤੁਹਾਨੂੰ ਵੀ ਪਤਾ ਕਿ ਪੇਪਰ ਦੀਆਂ ਤਰੀਕਾਂ ਆਉਣੀਆਂ ਸਟਾਰਟ ਹੋ ਗਈਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਠੀਕ ਹਾਂ, ਤੁਸੀਂ ਦੱਸੋ ਕੀ ਹਾਲ ਚਾਲ ਨੇ? ਤੇ ਹੁਣ ਆਪਣੀ ਤਿਆਰੀ ਕਰ ਲਓ, ਮਤਲਬ ਪੰਜਾਬੀ ਦਾ ਪਹਿਲਾਂ ਕਰਕੇ ਰੱਖ ਦਿਓ, ਠੀਕ ਆ? ਕਿਉਂਕਿ ਜਦੋਂ ਪੇਪਰ ਦਾ ਪ੍ਰੋਪਰ ਕੈਲੰਡਰ ਆ ਗਿਆ, ਪ੍ਰੋਪਰ ਡੇਟ ਦੇਤੀ ਪੀਟੀ ਪਲੱਸ ਵੀ ਨੇ, ਉਦੋਂ ਦਾ ਕਰੰਟ ਅਫੇਅਰ ਤੇ ਬਾਕੀ ਸਬਜੈਕਟ ਨੂੰ ਟਾਈਮ ਦਿਓ, ਪੰਜਾਬੀ ਨੂੰ ਪਹਿਲਾਂ ਹੀ ਖਤਮ ਕਰਿਓ। ਓਕੇ, ਤਾਂ ਹੁਣ ਆਪਾਂ ਡੇਲੀ ਹੀ ਆ ਰਹੇ ਹਾਂ। ਓਕੇ, ਜੇ ਕੋਈ ਬੱਚਾ ਕਾਂਸਟੇਬਲ ਦੀ ਤਿਆਰੀ ਕਰਨਾ ਚਾਹੁੰਦਾ ਤਾਂ ਆਪਣਾ ਇਹ ਬੈਚ ਆ, ਪਹਿਲਾਂ ਸੀਗਾ ਆਫਲਾਈਨ, ਹੁਣ ਇਹ ਬੈਚ ਆਨਲਾਈਨ ਵੀ ਚੱਲਿਆ ਕਰੂਗਾ। ਜਿੱਦਾਂ ਕਲਾਸਰੂਮ ਦੇ ਵਿੱਚ ਕਲਾਸ ਲੱਗਦੀ ਹੈ ਤਾਂ ਉੱਦਾਂ ਹੀ ਤੁਸੀਂ ਆਪਣੇ ਘਰੇ ਬੈਠ ਕੇ ਉਹਨੂੰ ਲਾਈਵ ਕਲਾਸ ਲਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਸਤਾਈ ਅਕਤੂਬਰ ਤੋਂ ਹੀ ਸਟਾਰਟ ਸੀਗਾ, ਬਟ ਹੁਣ ਇਹ ਆਨਲਾਈਨ ਵੀ ਹੋ ਚੁੱਕਿਆ ਬੈਚ। ਇਹ ਵਾਲੀ ਟੀਮ ਕਲਾਸਾਂ ਲਾਉਂਦੀ ਆ। ਕੋਈ ਹੋਰ ਇਨਕੁਆਰੀ ਹੋਵੇ, ਪੀਡੀਐਫ ਮਿਲਣੀ ਆ ਨਹੀਂ ਮਿਲਣੀ, ਪੀਜੀ ਦਾ ਖਰਚ ਜਾਂ ਕੋਈ ਵੀ ਆਨਲਾਈਨ ਕੋਈ ਵੀ ਇਨਕੁਆਰੀ ਹੋਵੇ, ਇਹ ਨੰਬਰਾਂ ਤੇ ਤੁਸੀਂ ਕਾਲ ਕਰਕੇ ਆਪਣੀ ਇਨਕੁਆਰੀ ਲੈ ਸਕਦੇ ਹੋ। ਇਹ ਆਪਣਾ ਡੇਲੀ ਦਾ ਟਾਈਮ ਟੇਬਲ ਰਹਿੰਦਾ। ਮਾਰਨਿੰਗ ਸੱਤ ਤੋਂ ਅੱਠ ਦੇ ਵਿੱਚ ਅੰਕੀ ਸਰ ਦੀ ਜੀਕੇ ਦੀ ਕਲਾਸ ਆਉਂਦੀ ਆ, English ਤੇ ਪੰਜਾਬੀ ਦੇ। ਕਿਰਨਪ੍ਰੀਤ ਮੈਮ ਦੀ ਕਲਾਸ ਆਉਂਦੀ ਆ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ। ਦੀਪ ਸਰ ਦੀ ਕਲਾਸ Reasoning ਦੀ ਬਾਰਾਂ ਤੋਂ ਇੱਕ, ਤੇ ਬਾਕੀ ਇਹ ਕਲਾਸਾਂ ਦਾ ਟਾਈਮ ਆ। English ਦੀ ਕਲਾਸ ਨੌ ਤੋਂ ਦਸ ਆਉਂਦੀ ਆ। ਓਕੇ, ਸਤਿ ਸ਼੍ਰੀ ਅਕਾਲ ਜੀ। ਇੱਕ ਆਪਣਾ ਬੈਚ ਚੱਲ ਰਿਹਾ ਦੋ ਤੋਂ ਛੇ ਗਰੁੱਪ ਬੀ ਤੇ ਸੀ ਲਈ। ਓਕੇ, ਤੁਸੀਂ ਇਹ ਬੈਚ ਦੇ ਵਿੱਚ ਵੀ ਐਡ ਹੋ ਸਕਦੇ ਹੋ। ਟੈਲੀਗ੍ਰਾਮ ਤੇ ਇੰਸਟਾਗ੍ਰਾਮ ਚੈਨਲ ਤੇ ਜੁੜ ਜਾਓ। ਕੋਈ ਵੀ ਇਨਕੁਆਰੀ ਹੈ ਤੇ ਇਹ ਨੰਬਰਾਂ ਤੇ ਆਪਣੀ ਇਨਕੁਆਰੀ ਲੈ ਸਕਦੇ ਹੋ। ਤੇ ਹੁਣ ਅਸੀਂ ਸਟਾਰਟ ਕਰਦੇ ਹਾਂ ਅੱਜ ਪੰਜਾਬੀ ਦੀ ਕਲਾਸ। ਅੱਜ ਦੀ ਕਲਾਸ ਦੇ ਵਿੱਚ ਵੀ ਆਪਾਂ ਰੱਖੇ ਨੇ ਨਾਮ ਤੇ ਪੜਨਾਮ ਦੇ ਸਵਾਲ ਰੱਖੇ ਹੋਏ ਨੇ ਤੇ ਪੀ ਵਾਈ ਕਿਊ ਹੀ ਨੇ। ਓਕੇ, ਤਾਂ ਨਾਲ ਨੰਬਰ ਪਾਉਣਾ ਤੇ ਆਨਸਰ ਕਰਨਾ। ਇਹਦੇ ਵਿੱਚੋਂ ਪੜਨਾਮ ਕਿੰਨੇ ਤਰ੍ਹਾਂ ਦਾ ਹੁੰਦਾ? ਪੜਨਾਮ ਹੁੰਦਾ ਛੇ ਤਰ੍ਹਾਂ ਦਾ। ਪੜਨਾਮ ਦੀਆਂ ਕਿੰਨੀਆਂ ਕਿਸਮਾਂ ਨੇ ਆਪਣੇ ਕੋਲੇ? ਛੇ ਕਿਸਮਾਂ ਨੇ। ਤਾਂ ਉਹਦੇ ਵਿੱਚ ਇੱਕ ਕਿਸਮ ਆ ਅਨਿਸ਼ਚੈਵਾਚਕ ਪੜਨਾਮ। ਅਨਿਸ਼ਚੈਵਾਚਕ ਪੜਨਾਮ ਇਹ ਪੀ ਵਾਈ ਕਿਊ ਆ ਪੀ ਟੀ ਪਲੱਸ ਵੀ ਦਾ। ਕਈ ਤਾਂ ਸਿਰਫ ਤਮਾਸ਼ਾ ਵੇਖਣ ਹੀ ਆਏ ਹਨ, ਉਹਨਾਂ ਨੂੰ ਸਾਡੀ ਮੁਸੀਬਤ ਦੀ ਕੋਈ ਪਰਵਾਹ ਨਹੀਂ ਹੈ। ਤਾਂ ਉਹ ਕਹਿੰਦੇ ਕਿ ਜਿਹੜਾ ਕੰਪਲੀਟ ਵਾਕ ਆ ਇਹਦੇ ਵਿੱਚ ਅਨਿਸ਼ਚੈਵਾਚਕ ਪੜਨਾਮ ਚੁਣੋ। ਤਾਂ ਇਹ ਕੰਪਲੀਟ ਵਾਕ ਦੇ ਵਿੱਚ ਅਨਿਸ਼ਚੈਵਾਚਕ ਪੜਨਾਮ ਦੀ ਚੋਣ ਕਰੋ।
ਹਾਂਜੀ, ਤਾਂ ਇਹਦੇ ਵਿੱਚ ਆ ਨਿਸ਼ਚੈ ਪੜਨਾਮ ਕਿਹੜਾ ਆਊਗਾ? ਹੁਣ ਇਹ ਜਿਹੜਾ ਆਪਣੀ ਸੋਮਵਾਰ ਤੋਂ ਸਟਾਰਟ ਹੋ ਗਈ, ਹੁਣ ਇਹਦੇ ਚ ਸਾਡੀ ਸਾਡੀ ਜਿਹੜਾ ਇਹ ਸ਼ਬਦ ਆਇਆ, ਇਹ ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਜਾਊਗਾ? ਇਹ ਵਾਲੀਆਂ ਚੀਜ਼ਾਂ ਆਪਾਂ ਆਉਣ ਵਾਲੀ ਕਲਾਸ ਦੇ ਵਿੱਚ ਦੇਖਾਂਗੇ। ਕਿਰਿਆ ਤੇ ਹੁਣ ਇਹ ਵਾਲਾ ਉਹਨਾਂ, ਇਹ ਵਾਲਾ ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਜਾਊਗਾ? ਇੱਕ ਵਚਨ ਆ, ਬਹੁ ਵਚਨ ਆ, ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਜਾ ਸਕਦਾ? ਇਹ ਵਾਲੀ ਚੀਜ਼ ਨੂੰ ਵੀ ਤੁਸੀਂ ਨਾਲ ਦੀ ਨਾਲ ਹੀ ਦੇਖਣਾ। ਤਾਂ ਆਨਸਰ ਇਹਦਾ ਆਉਣਾ ਸੀਗਾ ਬੀ। ਇਹ ਸਾਫ਼ ਦਿਖ ਰਿਹਾ ਦਾ, ਇੰਨੀ ਟਾਈਪਿੰਗ ਮੈਥੋਂ ਹੋਣੀ ਨਹੀਂ ਸੀ, ਮੈਂ ਫੋਟੋ ਖਿੱਚ ਕੇ ਲਾ ਲਈ। ਓਕੇ, ਹੁਣ ਇਹਦੇ ਵਿੱਚੋਂ ਮੈਚ ਕਰਨਾ। ਇੱਧਰ ਉਹਨਾਂ ਨੇ ਚਾਰ ਵਾਕ ਦਿੱਤੇ ਨੇ। ਇਹ ਹੁਣੀ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਹੋਇਆ ਸੀਗਾ ਪੇਪਰ, ਉਹਦਾ ਸਵਾਲ ਆ। ਇਕੱਠਵਾਚਕ ਨਾਮ ਕਿਹੜੇ ਵਿੱਚ ਆਇਆ ਹੋਇਆ? ਨਿਸ਼ਚੈਵਾਚਕ ਪੜਨਾਮ ਕਿਹਦੇ ਵਿੱਚ ਆਇਆ ਹੋਇਆ? ਸੰਖਿਆਵਾਚਕ ਵਿਸ਼ੇਸ਼ਣ ਕਿਹਦੇ ਵਿੱਚ ਆਇਆ ਹੋਇਆ? ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਿਹਦੇ ਵਿੱਚ ਆਇਆ ਹੋਇਆ? ਜਿਹੜੇ ਬੱਚਿਆਂ ਨੇ ਗਰੁੱਪ ਬੀ ਦੇਣਾ, ਉਹ ਇੰਨਾ ਕੁ ਦਾ ਮੰਨ ਕੇ ਚੱਲੋ ਕਿ ਪੰਜਾਬੀ ਟਾਈਮ ਖਰਾਬ ਕਰਾਉਂਦੀ ਆ, ਬਟ ਤੁਸੀਂ ਕੀ ਦੇਖਣਾ? ਸਮਾਰਟ ਵਰਕ ਆ। ਦੇਖੋ, ਕਰੋ ਆਨਸਰ ਸੈਕਿੰਡ ਦਾ। ਹਾਂਜੀ, ਬਹੁਵਚਨ ਆ, ਸਹੀ ਆ। ਓਕੇ, ਇੱਕ ਵਾਰੀ ਵੀਡੀਓ ਰੋਕ ਕੇ ਤੁਸੀਂ ਕੀਤਾ ਹੋਊਗਾ। ਹੁਣ ਉਹਨਾਂ ਨੇ ਵੇਖਿਆ ਇੱਧਰ ਪਹਿਲੀਆਂ ਜੋ ਕੀ ਦਿੱਤਾ ਹੋਇਆ, ਪਹਿਲੇ ਹੀ ਦਿੱਤਾ ਉਹਨਾਂ ਨੇ ਇਕੱਠਵਾਚਕ ਨਾਮ। ਇਕੱਠਵਾਚਕ ਨਾਮ ਪਹਿਲਾਂ ਹੀ ਦੇਖਣਾ ਤੁਸੀਂ ਕਿਹੜੇ ਵਾਕ ਦੇ ਵਿੱਚ ਇਕੱਠਵਾਚਕ ਆਇਆ ਹੋਇਆ। ਇੱਥੇ ਇਕੱਠ ਇਕੱਠਵਾਚਕ ਆਇਆ ਨਹੀਂ, ਸੰਖਿਆ ਆਈ ਹੋਈ ਆ, ਠੀਕ ਆ। ਬਾਕੀ ਵੀ ਸ਼ਬਦ ਆਏ ਹੋਏ ਨੇ, ਬਟ ਇਕੱਠਵਾਚਕ ਸਾਡੇ ਕੋਲ ਕਿੱਥੇ ਆਇਆ ਹੋਇਆ? ਇੱਕ ਹੀ ਸ਼ਬਦ ਪਿਆ ਜਮਾਤ। ਇਸ ਜਮਾਤ ਜਮਾਤ ਸ਼ਬਦ ਕੀ ਪਿਆ? ਇਕੱਠਵਾਚਕ। ਤਾਂ ਤੀਜੇ ਦਾ ਕੀ ਹੋਣਾ ਸੀਗਾ? ਏ। ਤਾਂ ਇੱਕ ਦੇ ਵਿੱਚ ਹੀ ਹੈ ਤੀਜੇ ਦਾ ਏ। ਤਾਂ ਪੰਜਾਬੀ ਦੀ ਜੇ ਜ਼ਿਆਦਾ ਲੰਬੀ ਸਟੇਟਮੈਂਟ ਆ ਵੀ ਰਹੀ ਹੈ ਤਾਂ ਉੱਥੇ ਤੁਸੀਂ ਆਪਣਾ ਦਿਮਾਗ ਲਾਉਣਾ, ਠੀਕ ਆ। ਤਾਂ ਉਹਦੇ ਵਿੱਚ ਸਾਰਿਆਂ ਨੂੰ ਨਹੀਂ ਮੇਲਣਾ, ਠੀਕ ਆ। ਇੱਕ ਵਾਰੀ ਦੇਖ ਲਿਆ ਤਾਂ ਫਿਰ ਦੇਖ ਲਓ ਕਿ ਓਕੇ, ਪਹਿਲੇ ਦਾ ਪਹਿਲੇ ਦਾ ਇਹਨਾਂ ਨੇ ਕੀ ਦੱਸਿਆ ਹੋਇਆ ਸੀ? ਪੰਜਾਹ ਰੁਪਏ। ਹਾਂਜੀ, ਸੰਖਿਆਵਾਚਕ, ਸੌਰੀ, ਸੰਖਿਆਵਾਚਕ ਤੀਜੇ, ਮਤਲਬ ਪਹਿਲੇ ਦਾ ਸੀ। ਦੂਜੇ ਦਾ ਦੂਜੇ ਦਾ ਕੀ ਆਊਗਾ ਇਹਨਾਂ ਦਾ? ਡੀ, ਸਥਾਨਵਾਚਕ। ਹਾਂ, ਗੱਡੀ ਖੜੀ ਆ, ਪਿੱਛੇ ਖੜੀ ਹੋਈ ਆ, ਤਾਂ ਇਹ ਸ਼ਬਦ ਕਿਹਦੇ ਵਿੱਚ ਆ ਗਿਆ? ਅੱਗੇ, ਪਿੱਛੇ, ਕੋਲ। ਤਾਂ ਇਹ ਸ਼ਬਦ ਕਿਹਦੇ ਵਿੱਚ ਆ ਗਿਆ? ਆਪਣੇ ਕਿਰਿਆ ਵਿਸ਼ੇਸ਼ਣ ਚ ਆ ਗਏ। ਕਿਰਿਆ ਵਿਸ਼ੇਸ਼ਣ ਚ ਵੀ ਕੀ ਆ ਗਿਆ? ਸਥਾਨਵਾਚਕ। ਹਾਂਜੀ, ਤਾਂ ਉਹਦੇ ਵਿੱਚ ਮੇਨ ਇਹ ਦੇਖਣਾ ਕਿ ਸਟਾਰਟਿੰਗ ਵਾਲਾ ਚੱਕ ਲਿਆ ਕਰੋ। ਇਹ ਚਾਰ ਦੱਸੇ ਨੇ ਦਾ, ਇਹਦੇ ਚ ਇਹਨੂੰ ਚੱਕ ਲਓ ਇਕੱਠਵਾਚਕ। ਤਾਂ ਇੱਕ ਦੇ ਵਿੱਚ ਹੀ ਜਿਹੜਾ ਸ਼ਬਦ ਆ ਇਕੱਠਵਾਚਕ ਆਇਆ ਹੋਊਗਾ, ਪੂਰੇ ਨੂੰ ਨਹੀਂ ਕਰਨਾ ਹੁੰਦਾ। ਜਿਵੇਂ ਤੁਸੀਂ ਬਾਕੀ ਵੀ ਮੈਥ ਦੇ ਵਿੱਚ ਜਾਂ ਡੀਆਈ ਦੇ ਵਿੱਚ ਲਾਉਣੀ ਉਹਦਾ ਦਿਮਾਗ ਜਾਂ ਬਲੱਡ ਰਿਲੇਸ਼ਨ ਦੇ ਵਿੱਚ ਲਾਉਣੇ ਹੋ, ਠੀਕ ਆ, ਉਸ ਤਰੀਕੇ ਨਾਲ ਹੀ ਪੰਜਾਬੀ ਦੇ ਇਹ ਵਾਲੇ ਸਵਾਲ ਕਰਨੇ ਆ ਜਿਨ੍ਹਾਂ ਨੇ ਗਰੁੱਪ ਬੀ ਦੇਣਾ। ਇਹ ਗਰੁੱਪ ਬੀ ਦਾ ਹੀ ਸਵਾਲ ਸੀਗਾ, ਸੌਖਾ ਸੀਗਾ, ਬਟ ਟਾਈਮ ਨਹੀਂ ਖਰਾਬ ਕਰਨਾ।
ਇਹ ਕੁਐਸਚਨ ਕੁਐਸਚਨ ਵਾਚਕ ਜਾਂ ਪ੍ਰਸ਼ਨਵਾਚਕ ਪੜਨਾਮ ਚੁਣੋ, ਪ੍ਰਸ਼ਨਵਾਚਕ ਪੜਨਾਮ ਚੁਣੋ। ਇਹਨਾਂ ਚਾਰਾਂ ਸ਼ਬਦਾਂ ਦੇ ਵਿੱਚੋਂ ਕਿਹੜਾ ਸ਼ਬਦ ਆ ਜਿਹੜਾ ਸਾਡੇ ਕੋਲੇ ਪ੍ਰਸ਼ਨਵਾਚਕ ਪੜਨਾਮ ਹੁੰਦਾ? ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ ਨੂੰ ਅਸੀਂ ਕਹਿੰਦੇ ਹਾਂ ਪੜਨਾਮ। ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ ਨੂੰ ਅਸੀਂ ਕੀ ਆਖਦੇ ਹਾਂ? ਪੜਨਾਮ ਆਖਦੇ ਹਾਂ। ਜੇਕਰ ਉਸ ਪੜਨਾਮ ਰਾਹੀਂ ਕੋਈ ਸਵਾਲ ਪੁੱਛਿਆ ਗਿਆ ਹੋਵੇ ਤਾਂ ਉਹਨੂੰ ਅਸੀਂ ਕਹਿੰਦੇ ਹਾਂ ਪ੍ਰਸ਼ਨਵਾਚਕ ਪੜਨਾਮ, ਪ੍ਰਸ਼ਨਵਾਚਕ ਪੜਨਾਮ ਕਹਿੰਦੇ ਹਾਂ। ਉਹ ਸ਼ਬਦ ਕਿਹਦੇ ਵਿੱਚ ਜਾਊਗਾ? ਉਹ ਸ਼ਬਦ ਜਾਊਗਾ ਪੜਨਾਮ। ਪੜਨਾਮ ਦੇ ਵਿੱਚ ਵੀ ਪੁਰਖਵਾਚਕ ਪੜਨਾਮ। ਪੁਰਖਵਾਚਕ ਪੜਨਾਮ ਦੇ ਵਿੱਚ ਵੀ ਕਿਹੜਾ ਪੁਰਖ, ਪਹਿਲਾ, ਦੂਜਾ ਜਾਂ ਤੀਜਾ? ਦੱਸੋ ਕਿਹੜੇ ਪੁਰਖ ਦੇ ਵਿੱਚ ਜਾਊਗਾ? ਤੁਸੀਂ ਸ਼ਬਦ ਕਿਹਦੇ ਵਿੱਚ ਜਾਊਗਾ? ਤੁਸੀਂ ਦੂਜਾ ਪੁਰਖ ਆ ਗਿਆ, ਮੈਂ ਪਹਿਲਾ ਪੁਰਖ ਆ ਗਿਆ, ਇੱਕ ਵਚਨ ਆ ਗਿਆ। ਤਾਂ ਪ੍ਰਸ਼ਨਵਾਚਕ ਪੜਨਾਮ, ਪ੍ਰਸ਼ਨਵਾਚਕ ਪੜਨਾਮ ਕਿਹੜਾ ਰੌਲਾ ਪਾਉਂਦਾ ਹੈ, ਕਿਹੜਾ ਗੈਰ ਹਾਜ਼ਰ ਹੈ, ਕਿਹੜੀ ਕੁੜੀ ਰੌਲਾ ਪਾਉਂਦੀ ਆ, ਪੜਨਾਮੀ ਵਿਸ਼ੇਸ਼ਣ ਆ ਗਿਆ। ਕਿਹੜਾ ਰੌਲਾ ਪਾਉਂਦਾ ਹੈ ਤਾਂ ਕੀ ਆ ਗਿਆ? ਪ੍ਰਸ਼ਨਵਾਚਕ ਪੜਨਾਮ ਆ ਗਿਆ। ਇਹ ਵੀ ਕਾਫੀ ਵਾਰੀ ਆ ਗਿਆ ਸੀ ਜਦੋਂ ਮੈਂ ਪੀਵਾਈਕਿਊ ਦੇਖਦੀ ਸੀ। ਵਿਆਕਰਨ ਅਨੁਸਾਰ ਸਾਰਥਿਕ ਸ਼ਬਦ ਕਿੰਨੀ ਕਿਸਮ ਦੇ ਹੁੰਦੇ ਨੇ? ਉਹ ਕਹਿੰਦੇ ਵਿਆਕਰਨ ਦੇ ਪੱਖ ਤੋਂ ਸਾਰਥਿਕ ਸ਼ਬਦ ਕਿੰਨੀਆਂ ਕਿਸਮਾਂ ਦੇ ਹੁੰਦੇ ਨੇ? ਨਾਰਮਲੀ ਪੰਜਾਬੀ ਦੇ ਸ਼ਬਦ ਹੀ ਪੁੱਛ ਰਹੇ ਨੇ। ਸ਼ਬਦ ਰੂਪ ਦੇ ਪੱਖ ਤੋਂ ਕਿੰਨੇ ਤਰ੍ਹਾਂ ਦਾ? ਦੋ ਤਰ੍ਹਾਂ ਦਾ। ਸ਼ਬਦ ਬਣਤਰ ਦੇ ਪੱਖ ਤੋਂ ਕਿੰਨੇ ਤਰ੍ਹਾਂ ਦਾ? ਦੋ ਤਰ੍ਹਾਂ ਦਾ। ਸ਼ਬਦ ਅਰਥ ਦੇ ਪੱਖ ਤੋਂ, ਸ਼ਬਦ ਮੀਨਿੰਗ ਦੇ ਰਿਹਾ ਜਾਂ ਨਹੀਂ ਦੇ ਰਿਹਾ, ਕਿੰਨੇ ਤਰ੍ਹਾਂ ਦਾ? ਉਹ ਵੀ ਹੈਗਾ ਦੋ ਤਰ੍ਹਾਂ ਦਾ। ਉਹਦੇ 'ਚ ਜਿਹੜੇ ਵੀ ਸ਼ਬਦ ਕੋਈ ਮੀਨਿੰਗ ਕੋਈ ਅਰਥ ਦੇ ਰਹੇ ਹੋਣ, ਉਹਨਾਂ ਦੀਆਂ ਅੱਗੇ ਕਿੰਨੀਆਂ ਕਿਸਮਾਂ ਨੇ? ਉਹ ਤੀਜਾ ਪੁਰਖ ਸਹੀ ਆ। ਤਾਂ ਉਹਨਾਂ ਦੀ ਆਪਣੇ ਕੋਲ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਅੱਠ। ਚਾਹੇ ਤਾਂ ਸਿੱਧਾ ਸਿੰਪਲ ਹੀ ਪੁੱਛ ਲੈਣ, ਟੋਟਲ ਸ਼ਬਦ ਸ਼੍ਰੇਣੀਆਂ ਕਿੰਨੀਆਂ? ਅੱਠ ਨੇ। ਕੋਈ ਸ਼ਬਦ ਕਿੰਨੇ ਤਰੀਕੇ ਨਾਲ ਅਰਥ ਦੇ ਸਕਦਾ? ਅੱਠ। ਸਾਰਥਿਕ ਸ਼ਬਦ ਕਿੰਨੇ ਨੇ ਆਪਣੇ ਕੋਲੇ, ਕਿੰਨੀਆਂ ਕਿਸਮਾਂ ਦੇ ਨੇ? ਅੱਠ। ਓਕੇ, ਦਸ ਸਾਡੇ ਕੋਲੇ ਕੀ ਨੇ? ਲਗਾ ਆਪਣੇ ਕੋਲੇ ਦਸ ਨੇ, ਛੇ ਆਪਣੇ ਕੋਲੇ ਨਾਮ ਪੜਨਾਮ ਛੇ ਨੇ, ਨਾਮ ਤੇ ਵਿਸ਼ੇਸ਼ਣ ਪੰਜ। ਇਹ ਕਿਹੜਾ ਸ਼ਬਦ ਨਾਮ ਹੈ? ਇਹਨਾਂ ਚਾਰਾਂ ਦੇ ਵਿੱਚੋਂ ਕਿਹੜਾ ਸ਼ਬਦ ਨਾਮ ਆ? ਹੁਣ ਜਿਹੜੇ ਪੇਪਰ ਹੋਏ ਸੀ ਨਾ ਦੋ ਹਜ਼ਾਰ ਪੱਚੀ ਦੇ ਵਿੱਚ ਲੈਤੇ ਸੀ, ਜਿਵੇਂ ਇੰਜੀਨੀਅਰ ਵਾਲਾ ਜਾਂ ਕਿਸੇ ਦਾ ਵੀ ਪੇਪਰ ਸੀਗਾ, ਉਹਦੇ 'ਚ ਇਦਾਂ ਦੇ ਸ਼ਬਦ ਬਹੁਤ ਪਾਏ ਹੋਏ ਸੀ ਉਹਨਾਂ ਨੇ। ਉਹਨਾਂ ਨੇ ਚਾਰ ਸ਼ਬਦ ਦੇ ਦੇਣੇ ਆ, ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਵਿਸ਼ੇਸ਼ਣ ਆ, ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਵਿਸ਼ੇਸ਼ਣ ਵੀ ਹੋ ਸਕਦਾ ਤੇ ਨਾਮ ਵੀ ਹੋ ਸਕਦਾ, ਜਾਂ ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਆ ਜਿਹੜਾ ਨਾਮ ਆ। ਇਹ ਵਾਲਾ ਜ਼ਿਆਦਾ ਆਈ ਸੀ, ਹੇਠ ਲਿਖਿਆ ਵਿੱਚੋਂ ਕਿਹੜਾ ਸ਼ਬਦ ਨਾਮ ਵੀ ਹੈ ਤੇ ਵਿਸ਼ੇਸ਼ਣ ਵੀ। ਉਹ ਆਏ ਵੀ ਕਿੱਥੋਂ ਨੇ? ਪੰਜਾਬੀ ਸੱਭਿਆਚਾਰ ਚੋਂ ਆਏ ਹੋਏ ਨੇ। ਤੁਹਾਨੂੰ ਉਹ ਵਾਲੇ ਸ਼ਬਦ ਜਦੋਂ ਆਪਾਂ ਵਿਸ਼ੇਸ਼ਣ ਕਰਵਾਵਾਂਗੇ ਤਾਂ YouTube ਤੇ ਸਾਰੇ ਕਰਵਾ ਦਾਂਗੇ ਪੰਜਾਬੀ ਸੱਭਿਆਚਾਰ ਦੇ ਸ਼ਬਦ। ਓਕੇ, ਤਾਂ ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਨਾਮ ਹੈ? ਇਹ ਆਨਸਰ ਕਿਉਂ ਕਰਦੇ ਪਏ ਹੋ? ਨਿੱਕਾ ਮਤਲਬ ਉਹ ਨਹੀਂ ਜਿਹੜਾ ਆਪਾਂ ਤਾਏ ਦੇ ਮੁੰਡੇ ਨੂੰ ਕਹਿ ਦਿੰਦੇ ਆ ਕਿ ਮੇਰਾ ਨਿੱਕਾ ਨਿੱਕਾ ਆ ਗਿਆ ਸਾਡੇ ਘਰੇ, ਨਿੱਕਾ ਆ ਗਿਆ, ਉਹ ਵਾਲਾ ਨਿੱਕਾ ਨਹੀਂਗਾ।
ਏ ਏ ਇਹ ਆਨਸਰ ਜ਼ਿਆਦਾ ਆ ਰਿਹਾ। ਨਿੱਕਾ, ਨਿੱਕਾ ਬੱਚਾ, ਨਿੱਕਾ ਪਿੰਡ, ਨਿੱਕਾ ਸ਼ਹਿਰ। ਨਿੱਕਾ ਤਾਂ ਵਿਸ਼ੇਸ਼ਣ ਆ ਪੁੱਤ। ਕਿਸੇ ਨਿੱਕੇ ਸ਼ਬਦ ਨੂੰ ਤਾਂ ਕਿਸੇ ਨਾਮ ਦੀ ਲੋੜ ਪਊਗੀ। ਨਿੱਕਾ ਜਿਹੜਾ ਸ਼ਬਦ ਆ, ਉਹਨੂੰ ਕਿਸੇ ਨਾ ਕਿਸੇ ਨਾਮ ਦੀ ਲੋੜ ਪੈਣੀ ਆ। ਮੈਂ ਕਹਾਂ ਨਿੱਕਾ, ਤੁਸੀਂ ਆਖੋ ਕੀ ਨਿੱਕਾ ਮੈਮ? ਕਿਹਦਾ ਨਿੱਕਾ ਕੱਦ ਆ ਜਾਂ ਕਿਹਦਾ ਨਿੱਕਾ ਨਾਮ ਆ ਜਾਂ ਨਿੱਕਾ ਪਿੰਡ, ਨਿੱਕਾ ਸ਼ਹਿਰ, ਕੀ ਨਿੱਕਾ? ਤਾਂ ਇਹਦੇ ਵਿੱਚ ਅਸਲੀ ਕੀ? ਅਸਲੀ, ਅਸਲੀ ਮਨੁੱਖ ਦੀ ਕਹਾਣੀ, ਜਿਵੇਂ ਇੱਕ ਉਹ ਵੀਰਾ ਕਹਿੰਦਾ ਹੁੰਦਾ ਕਿ ਉਹ ਕਿਤਾਬ ਪੜ੍ਹਨੀ ਚਾਹੀਦੀ ਆ, ਜਾਂ ਅਸਲੀ ਗੱਲ ਆ, ਠੀਕ ਆ, ਉਹ ਵਾਲੀ ਚੀਜ਼ ਆ ਗਈ। ਜਿੱਤ, ਜਿੱਤ ਕਿਹਦੇ ਵਿੱਚ ਜਾਊਗੀ? ਨਾਮ ਦੇ ਵਿੱਚ ਜਾਊਗੀ ਜਾਂ ਪੜਨਾਮ ਦੇ ਵਿੱਚ ਜਾਊਗੀ? ਤੇ ਜਿੱਤਣਾ ਕੀ ਆ? ਕਿਰਿਆ। ਪਾਪ ਨਹੀਂ ਕਰਨਾ ਚਾਹੀਦਾ, ਪਾਪ ਨਹੀਂ ਕਰਨਾ ਚਾਹੀਦਾ, ਪਾਪ ਕਿਹਦੇ ਵਿੱਚ ਜਾਊਗਾ? ਬੀ ਵਾਈ ਕਿਊ ਆ। ਪਾਪ ਨਾਮ ਦੇ ਵਿੱਚ ਜਾਊਗਾ। ਪਾਪ ਕਿਹਦੇ ਵਿੱਚ ਜਾਊਗਾ? ਨਾਮ ਦੇ ਵਿੱਚ ਜਾਊਗਾ। ਜਿਹੜੇ ਬੱਚੇ ਇਹ ਆਨਸਰ ਕਰ ਰਹੇ ਸੀ, ਇੱਕ ਵਾਰੀ ਸੋਚੋ ਪੁੱਤ, ਨਿੱਕਾ, ਵੱਡਾ, ਇਹ ਸ਼ਬਦ ਦਾ ਵਿਸ਼ੇਸ਼ਣ ਹੈ। ਹਾਂਜੀ, ਅਸਲੀ ਵਿਸ਼ੇਸ਼ਣ ਆ। ਅਸਲੀ ਮਨੁੱਖ ਦੀ ਕਹਾਣੀ, ਮੈਂ ਕਹਾਂ ਅਸਲੀ, ਤੁਹਾਡੇ ਦਿਮਾਗ 'ਚ ਆਊ ਕੀ ਅਸਲੀ? ਅਸਲੀ ਦੁੱਧ ਆ, ਕਿਹਦੇ 'ਚ ਪਾਣੀ ਨਹੀਂ ਮਿਲਾਇਆ ਜਾਂ ਕੋਈ ਹੋਰ ਚੀਜ਼ ਨਹੀਂ ਮਿਲੀ ਹੋਈ। ਤਾਂ ਅਸਲੀ ਨੂੰ ਕਿਸੇ ਨਾਮ ਦੀ ਲੋੜ ਪਊਗੀ। ਅਗਲਾ, ਇੱਕ ਵਾਲੇ ਇਹ ਵਾਲੇ ਸ਼ਬਦ ਕਾਫੀ ਆਏ ਹੋਏ ਸੀਗੇ, ਇਹਦਾ ਬਣਾਇਆ ਹੋਇਆ, ਇਹ ਪੀ ਵਾਈ ਕਿਊ ਨਹੀਂ ਗਿਆ। ਮਾਤਾ ਜੀ ਬਹੁਤ ਬਰੀਕ ਸੂਤ ਕੱਤਦੇ ਸਨ, ਇਹ ਪਹਿਲਾ ਵਾਕ ਆ। ਦੂਜਾ ਵਾਕ ਆ, ਹਰ ਗੱਲ ਤੇ ਤਲਵਾਰ ਸੂਤ ਲੈਣੀ ਚੰਗੀ ਗੱਲ ਨਹੀਂ ਹੁੰਦੀ। ਕਿਸ ਵਾਕ ਵਿੱਚ ਸੂਤ ਜਿਹੜਾ ਇਹ ਸ਼ਬਦ ਆ, ਉਹ ਨਾਮ ਸ਼ਬਦ ਸ਼੍ਰੇਣੀ ਨਾਲ ਸੰਬੰਧ ਰੱਖਦਾ? ਹਾਂਜੀ, ਜਿੱਤ ਨਾਮ, ਜਿੱਤਣਾ ਕਿਰਿਆ, ਸਹੀ ਹੈ ਹੈਪੀ। ਇੱਕ ਜਿਹੜੇ ਆਪਣੇ ਕੋਲ ਸੱਭਿਆਚਾਰ ਸ਼ਬਦ ਹੁੰਦੇ ਨੇ ਦਾ ਮਤਲਬ ਜਿਹੜੇ ਆਪਾਂ ਹੁਣ ਨਹੀਂ ਬੋਲਦੇ, ਆਪਣੇ ਪੁਰਾਣੇ ਦਾਦਾ ਜੀ ਬੋਲਦੇ ਹੁੰਦੇ ਸੀਗੇ, ਉਹ ਵਾਲੇ ਸ਼ਬਦਾਂ ਦੀ ਇੱਕ ਬੁੱਕ ਵੀ ਪਈ ਆ ਟੈਲੀਗ੍ਰਾਮ ਦੇ ਉੱਪਰ ਹੀ। ਮੈਂ ਕੱਲ ਨੂੰ ਬੁੱਕ ਦਾ ਪਹਿਲਾ ਪੇਜ ਤੇ ਕਿਹੜੇ ਗਰੁੱਪ 'ਚ ਤੁਹਾਨੂੰ ਮਿਲ ਸਕਦੀ ਆ, ਉਹਦੀ ਪੀਡੀਐਫ ਬਣਾ ਕੇ ਬੱਚਿਆਂ ਨੇ ਪਾਈ ਹੋਈ ਆ ਗਰੁੱਪਾਂ ਦੇ ਵਿੱਚ, ਤੁਸੀਂ ਉਹ ਬੁੱਕ ਵੀ ਪੜ੍ਹ ਸਕਦੇ ਹੋ। ਕੱਲ ਨੂੰ ਮੈਂ ਦੱਸ ਦੂੰਗੀ। ਤੇ ਬਾਕੀ ਥੋੜੇ ਸ਼ਬਦ ਉਹ ਐਡ ਕਰਾਂਗੇ। ਜਿਹੜੇ ਬੱਚੇ ਕਹਿੰਦੇ ਕਿ ਮੈਮ ਇਹ ਵਾਲੇ ਸ਼ਬਦ ਨਹੀਂ ਕਰਾਏ, ਉਹ ਨਾਰਮਲ ਹੀ ਆਪਣੇ ਸੱਭਿਆਚਾਰ 'ਚ ਉਹ ਸ਼ਬਦ ਬੋਲੇ ਜਾਂਦੇ ਨੇ, ਠੀਕ ਆ। ਤਾਂ ਇਹਦੇ ਵਿੱਚ ਏ ਦੇ ਵਿੱਚ ਇੱਕ ਦੇ ਵਿੱਚ ਆਇਆ ਹੋਇਆ। ਹਾਂਜੀ, ਹੁਣ ਇੱਕ ਹੀ ਸ਼ਬਦ ਦੇ ਅਲੱਗ-ਅਲੱਗ ਕਿੰਨੇ ਮੀਨਿੰਗ ਨਿਕਲ ਸਕਦੇ ਨੇ? ਮਾਤਾ ਜੀ ਬਹੁਤ ਬਰੀਕ, ਬਰੀਕ ਸ਼ਬਦ ਕਿਹਦੇ ਵਿੱਚ ਜਾਊਗਾ? ਇਹ ਦੋਵੇਂ ਸ਼ਬਦ ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਜਾਣਗੇ? ਬਹੁਤ ਬਰੀਕ, ਬਹੁਤ ਬਰੀਕ ਕਿਹਦੇ ਵਿੱਚ ਜਾਣਗੇ? ਸੂਤ ਕੱਤਦੇ ਸਨ। ਮਾਤਾ ਜੀ ਇੱਕ ਵਚਨ ਆ, ਬਟ ਇੱਕ ਇਹ ਕਿਰਿਆ ਕਿੱਦਾਂ ਆਈ ਹੋਈ ਹੈ, ਇਹ ਵੀ ਮੈਨੂੰ ਨਾਲ ਦੀ ਨਾਲ ਹੀ ਦੱਸੋ। ਤਾਂ ਕਿਹਦੇ ਵਿੱਚ ਸੂਤ ਸ਼ਬਦ? ਸੂਤ ਸ਼ਬਦ ਨਾਮ ਦੇ ਤੌਰ ਤੇ ਵਾਕ ਪਹਿਲੇ ਚ ਕੰਮ ਕਰ ਰਿਹਾ, ਬਟ ਹਰ ਗੱਲ ਤੇ ਤਲਵਾਰ ਕੱਢ ਲੈਣੀ, ਹਰ ਗੱਲ ਤੇ ਤਲਵਾਰ ਕੱਢ ਲੈਣੀ, ਬਾਹਰ ਕੱਢ ਲੈਣੀ ਜਾਂ ਤਿਆਰ ਕਰ ਲੈਣੀ ਚੰਗੀ ਗੱਲ ਨਹੀਂ ਹੁੰਦੀ। ਤਾਂ ਦੂਜੇ ਵਾਕ ਦੇ ਵਿੱਚ ਜਿਹੜਾ ਇਹ ਸੂਤ ਸ਼ਬਦ ਆ, ਉਹ ਕਿਰਿਆ ਦਾ ਕੰਮ ਕਰਦਾ। ਦੂਜਾ ਵਾਕ ਦੇ ਵਿੱਚ ਕਿਰਿਆ ਦਾ ਕੰਮ ਕਰਦਾ। ਓਕੇ, ਨਾਮ ਦੇ ਲਈ ਕੀ ਆਉਂਦਾ? ਵਿਸ਼ੇਸ਼ਣ ਹੀ ਆਉਂਦਾ।
ਓਕੇ, ਵਿਸ਼ੇਸ਼ਣ ਆਉਂਦਾ। ਤਾਂ ਇਹਦਾ ਆਉਣਾ ਸੀਗਾ ਵਾਕ ਨੰਬਰ ਪਹਿਲਾ। ਜਿਹੜੇ ਬੱਚਿਆਂ ਨੇ ਬੀ ਗਰੁੱਪ ਦੇਣਾ ਜਾਂ ਐਕਸਾਈਜ਼ ਦੇਣਾ, ਇੱਕ ਵਾਰ ਇੱਕ ਸ਼ਬਦ ਦੇ ਬਹੁਤੇ ਅਰਥ, ਤਾਂ ਉਹ ਜਿਹੜੇ ਅਰਥ ਨਿਕਲ ਰਹੇ ਨੇ ਉਹ ਨਾਮ ਨੇ, ਵਿਸ਼ੇਸ਼ਣ ਨੇ, ਕਿਰਿਆ ਨੇ। ਇਹ ਵਾਲੀ ਚੀਜ਼ ਨੂੰ ਵੀ ਇੱਕ ਵਾਰੀ ਉੱਥੇ ਜ਼ਰੂਰ ਧਿਆਨ ਕਰਿਓ, ਕਿਉਂਕਿ ਉੱਥੇ ਪ੍ਰੈਸ਼ਰ ਜ਼ਿਆਦਾ ਹੁੰਦਾ। ਇਹ P Y Q P T plus B ਦਾ। ਮੈਨੂੰ ਝੂਠ ਬੋਲਣ ਵਾਲੇ ਜ਼ਹਿਰ ਵਾਂਗ ਲੱਗਦੇ ਹਨ। ਝੂਠ ਸ਼ਬਦ ਨਾਮ ਦੀ ਕਿਹੜੀ ਕਿਸਮ ਆ? ਉਹਨਾਂ ਨੇ ਦੱਸਤਾ ਕਿ ਜਿਹੜਾ ਝੂਠ ਸ਼ਬਦ ਆ ਉਹ ਕਿਹਦੇ ਵਿੱਚ ਆ ਗਿਆ? ਨਾਮ ਦੇ ਵਿੱਚ ਆ ਗਿਆ। ਨਾਮ ਕਿੰਨੀਆਂ ਕਿਸਮਾਂ ਦਾ? ਪੰਜ ਕਿਸਮਾਂ ਦਾ। ਉਹ ਕਹਿੰਦੇ ਜਿਹੜਾ ਝੂਠ ਸ਼ਬਦ ਆ ਉਹ ਨਾਮ ਦੀ ਕਿਹੜੀ ਕਿਸਮ ਆ? ਤੇ ਝੂਠਾ, ਮੈਂ ਕਹਤਾ ਝੂਠ ਇੱਕ ਸੱਚ, ਇਹ ਕਹਤਾ ਮੈਂ ਸੱਚਾ ਤੇ ਝੂਠਾ। ਸੱਚਾ ਤੇ ਝੂਠਾ ਕਿਹੜੀ ਸ਼ਬਦ ਸ਼੍ਰੇਣੀ 'ਚ ਜਾਊਗਾ, ਇਹ ਵੀ ਦੱਸ ਦਿਓ। ਬਹੁਤ ਵਾਰ ਪੁੱਛਿਆ ਹੋਇਆ, ਪੰਜਾਬ ਪੁਲਿਸ 'ਚ ਹੀ ਪੁੱਛਿਆ ਹੋਇਆ ਸੀ ਦੋ ਹਜ਼ਾਰ ਪੱਚੀ 'ਚ। ਹਾਂਜੀ, ਸੱਤਵੇਂ ਦਾ, ਓਕੇ ਓਕੇ ਹਾਂਜੀ। ਤਾਂ ਝੂਠ ਆਪਾਂ ਟੱਚ ਨਹੀਂ ਕਰ ਸਕਦੇ, ਤਾਂ ਇਹ ਕੀ ਹੋਣਾ? ਸਹੀ ਗੱਲ ਹੈ ਪ੍ਰੀਤ, ਇਹ ਆਊਗਾ ਆਪਣਾ ਭਾਵਵਾਚਕ ਨਾਮ। ਸੱਚਾ ਤੇ ਝੂਠਾ ਕਿਹਦੇ ਵਿੱਚ ਜਾਣਗੇ? ਸੱਚਾ ਤੇ ਝੂਠਾ ਕਿਹਦੇ ਵਿੱਚ ਜਾਣਗੇ? ਇਹ ਵੀ ਅੰਤ ਤੱਕ ਇੱਕ ਦੋ ਹੀ ਪੁੱਜਣਗੇ, ਬਹੁਤੇ ਤਾਂ ਰਾਹ ਵਿੱਚ ਹੀ ਖਿਸਕ ਜਾਣਗੇ। ਆ ਨਿਸ਼ਚੈਵਾਚਕ ਪੜਨਾਮ ਚੁਣੋ। ਇਹ ਜਿਹੜਾ ਕੰਪਲੀਟ ਵਾਕ ਆਇਆ ਇਹਦੇ ਵਿੱਚ ਆ ਨਿਸ਼ਚੈਵਾਚਕ ਕਿਹੜੇ ਆਏ ਨੇ? ਬਹੁਤੇ, ਅੰਤ, ਪੁੱਜਣਗੇ ਜਾਂ ਇੱਕ? ਹਾਂਜੀ, ਸੱਚਾ, ਝੂਠਾ, ਵਿਸ਼ੇਸ਼ਣ ਆ, ਕਿਉਂਕਿ ਇਹਨਾਂ ਨੂੰ ਕਿਸੇ ਨਾ ਕਿਸੇ ਨਾਮ ਦੀ ਲੋੜ ਪਊਗੀ। ਸੱਚਾ ਬੰਦਾ, ਇਦਾਂ ਕਰਕੇ ਕਿਸੇ ਨਾ ਕਿਸੇ ਨਾਮ ਦੀ ਲੋੜ ਪਊਗੀ। ਹਾਂਜੀ, ਵਿਸ਼ੇਸ਼ਣ ਆ, ਭਾਵਵਾਚਕ ਸਹੀ ਆ। ਤਾਂ ਆ ਨਿਸ਼ਚੈਵਾਚਕ ਪੜਨਾਮ ਹੁੰਦਾ, ਤਾਂ ਇਹਦੇ ਵਿੱਚ ਕਿਹੜੇ ਆਉਣਗੇ? ਹਾਂਜੀ, ਇਹਦਾ ਆਉਣਾ ਸੀ ਇਹ ਆਨਸਰ। ਨਾਲ ਦੀ ਨਾਲ ਜਿਹੜੇ ਤਿੰਨੇ ਸ਼ਬਦ ਨੇ ਇਹਦਾ ਕਿਰਿਆ, ਇੱਕ ਸ਼ਬਦ, ਇੱਕ ਜਿਹੜਾ ਇਹ ਸ਼ਬਦ ਆ ਇਹ ਕਿਹੜੀ ਸ਼ਬਦ ਸ਼੍ਰੇਣੀ ਚ ਜਾਊਗਾ ਦੱਸੋ ਮੈਨੂੰ? ਇਹ ਵਾਲਾ ਅੰਤ ਇਹ ਕਿਹੜੀ ਸ਼ਬਦ ਸ਼੍ਰੇਣੀ ਚ ਜਾਊਗਾ, ਇਹ ਵੀ ਨਾਲ ਦੀ ਨਾਲ ਹੀ ਦੱਸੋ। ਲੋਕਾਂ ਨੂੰ ਪਹਾੜਾਂ ਉੱਤੇ ਜਾ ਕੇ ਕੁਦਰਤ ਨੂੰ ਮਾਣ ਕੇ ਬੜੀ ਖੁਸ਼ੀ ਹੁੰਦੀ ਹੈ। ਵਾਕ ਵਿੱਚ ਕਿੰਨੇ ਨਾਮ ਸ਼ਬਦ ਆਏ ਹਨ? ਤਾਂ ਇਹ ਆਪਣੇ ਆਪ ਚ ਕੰਪਲੀਟ ਵਾਕ ਆ, ਇਹਦੇ ਵਿੱਚ ਕਿੰਨੇ ਨਾਮ ਸ਼ਬਦ ਆਏ ਹਨ? ਜੈ ਮਹਾਕਾਲ, ਜੈ ਮਾਤਾ ਦੀ। ਪੰਜ, ਓਕੇ।
ਹੈਪੀ ਦਾ ਏ ਚਾਰ ਏ। ਪੰਜਾਬਣ ਇੱਕ ਵਾਰੀ ਹੋਰ ਪੜੋ ਪੁੱਤ ਇਹਨੂੰ। ਓਕੇ, ਨਾਲ ਦੀ ਨਾਲ ਹੀ ਮੈਨੂੰ ਇਹ ਦੱਸੋ, ਜਿਹੜਾ ਇਹ ਨੇ ਇਹ ਕਿਰਿਆ ਦਾ ਰਹੇ ਨਹੀਂ, ਜਾ ਕੇ, ਜਾ ਕੇ, ਮਾਣ ਕੇ, ਇਹ ਕੀ ਨੇ? ਕਿਰਦੰਤ ਨੇ। ਕਿਰਦੰਤ ਦੇ ਵਿੱਚੋਂ ਕਿਹੜੇ ਚਾਰ ਤਰ੍ਹਾਂ ਦੇ ਪੜ੍ਹੇ ਸੀ, ਕਿਹੜੇ ਵਿੱਚ ਆਉਣਗੇ ਇਹ ਵਾਲੇ, ਕਿਹੜੇ ਕਿਰਦੰਤ ਦੇ ਵਿੱਚ ਜਾਣਗੇ, ਇਹ ਵੀ ਦੱਸ ਦਿਓ। ਹਾਂਜੀ, ਤਾਂ ਇੱਕ ਮੈਨੂੰ ਦੱਸੋ ਭਾਵਵਾਚਕ ਨਾਮ ਕਿੰਨੇ ਆਏ ਨੇ? ਭਾਵਵਾਚਕ ਨਾਮ ਕਿੰਨੇ ਆਏ ਨੇ? ਲੋਕਾਂ ਪਹਿਲਾ ਨਾਮ ਆ ਗਿਆ, ਪਹਾੜ ਦੂਜਾ ਨਾਮ ਆ ਗਿਆ, ਕੁਦਰਤ ਤੀਜਾ ਨਾਮ ਆ ਗਿਆ, ਖੁਸ਼ੀ ਚੌਥਾ ਨਾਮ ਆ ਗਿਆ। ਪੰਜਾਬਣ ਮੈਨੂੰ ਇਹ ਦੱਸੋ ਪੁੱਤ, ਮਤਲਬ ਚੌਥਾ ਨਾਮ ਆ ਗਿਆ, ਤੁਸੀਂ ਪੰਜਵਾਂ ਕਿੱਥੋਂ ਲੈ ਕੇ ਆਂਦਾ? ਪੰਜਵਾਂ ਕਿਹੜਾ ਦਿਖ ਗਿਆ ਤੁਹਾਨੂੰ ਇਹਦੇ ਵਿੱਚੋਂ? ਹਾਂ, ਤਾਂ ਹੁਣ ਖੁਸ਼ੀ ਇਹ ਕੀ ਆ? ਨਾਮ ਆ। ਨਾਮ ਦੇ ਲਈ ਸਾਡੇ ਕੋਲੇ ਕੀ ਆ ਜਾਂਦਾ ਹੁੰਦਾ? ਵਿਸ਼ੇਸ਼ਣ ਆ ਜਾਂਦਾ। ਇਹ ਕਿਹਦਾ ਕੰਮ ਕਰ ਰਿਹਾ? ਵਿਸ਼ੇਸ਼ਣ ਦਾ ਕੰਮ ਕਰ ਰਿਹਾ। ਬਾਕੀ ਵੀ ਦੇਖਿਆ ਕਰੋ ਕਿ ਜੇ ਪਾਉਣਾ ਹੁੰਦਾ ਤਾਂ ਹੋਰ ਕਿਹੜਾ ਸਵਾਲ ਬਣ ਸਕਦਾ। ਹੁਣ ਮੈਨੂੰ ਦੱਸੋ ਇਹਦੇ ਵਿੱਚ ਆਮ ਨਾਮ ਕਿੰਨੇ ਆਏ ਨੇ, ਖਾਸ ਨਾਮ ਕਿੰਨੇ ਆਏ ਨੇ, ਭਾਵਵਾਚਕ ਨਾਮ ਕਿੰਨੇ ਆਏ ਨੇ? ਭਾਵਵਾਚਕ ਨਾਮ ਦੱਸੋ ਕਿੰਨੇ ਆਏ ਹੋਏ ਨੇ ਇਹਦੇ ਵਿੱਚੋਂ? ਇੱਕ ਆਇਆ ਭਾਵਵਾਚਕ ਨਾਮ, ਦੱਸੋ ਮੈਨੂੰ ਕਿੰਨੇ ਆਏ ਨੇ? ਕੁਦਰਤ, ਖੁਸ਼ੀ ਕਿਹਦੇ ਵਿੱਚ ਜਾਣਗੇ? ਲੋਕਾਂ ਤੇ ਪਹਾੜਾਂ ਦਾ ਪਤਾ, ਇਹ ਜੇਲ੍ਹ ਵਾਰਡਨ ਦਾ ਸੀਗਾ। ਪਾਣੀ ਸ਼ਬਦ ਨਾਮ ਦੀ ਕਿਹੜੀ ਕਿਸਮ ਹੈ? ਤਾਂ ਕਿਹੜੀ ਕਿਸਮ ਦੇ ਵਿੱਚ ਜਾਂਦਾ ਪਾਣੀ ਸ਼ਬਦ? ਸਮੂਹਵਾਚਕ ਨਾਮ ਜਿਹਨੂੰ ਆਪਾਂ ਇਕੱਠਵਾਚਕ ਨਾਮ ਵੀ ਕਹਿ ਦਿੰਦੇ ਆ, ਭਾਵਵਾਚਕ ਨਾਮ, ਨਿੱਜਵਾਚਕ ਨਾਮ ਜਿਹਨੂੰ ਆਪਾਂ ਖਾਸ ਨਾਮ ਵੀ ਕਹਿ ਦਿੰਦੇ ਆ, ਪਦਾਰਥਵਾਚਕ ਨਾਮ ਜਿਹਨੂੰ ਅਸੀਂ ਵਸਤੂਵਾਚਕ ਨਾਮ ਵੀ ਕਹਿ ਦਿੰਦੇ ਆ। ਹਾਂਜੀ, ਦੋ ਭਾਵਵਾਚਕ ਨਾਮ ਆਏ ਹੋਏ ਨੇ, ਟੋਟਲ ਸੀਗੇ ਚਾਰ। ਤੇ ਪੰਜਾਬਣ ਕਿਹੜਾ ਪੰਜਵਾਂ ਗਿਣਿਆ ਸੀਗਾ ਉਹ ਵੇਖੋ ਤੁਸੀਂ। ਦਸਵੇਂ ਦਾ ਡੀ। ਹਾਂ, ਇਹ ਆਪਾਂ YouTube ਤੇ ਪਹਿਲਾਂ ਵੀ ਕਰਿਆ ਹੋਇਆ, ਕਿਸੇ ਬੱਚੇ ਦਾ ਡਾਊਟ ਵੀ ਸੀਗਾ। ਤਾਂ ਪਾਣੀ ਨੂੰ ਗਿਣ ਨਹੀਂ ਸਕਦੇ ਹੁੰਦੇ, ਤਾਂ ਇਹ ਕੀ ਹੈ? ਵਸਤੂਵਾਚਕ ਜਾਂ ਪਦਾਰਥਵਾਚਕ ਨਾਮ ਦੇ ਵਿੱਚ ਜਾਊਗਾ। ਹੇਠ ਲਿਖਿਆਂ ਵਿੱਚੋਂ ਕਿਹੜਾ ਨਿਸ਼ਚੈਵਾਚਕ, ਪਹਿਲਾਂ ਪੜ੍ਹੇ ਵੇਖਿਆ ਸੀ ਆਪਾਂ ਨਿਸ਼ਚੈਵਾਚਕ, ਨਿਸ਼ਚੈਵਾਚਕ ਪੜਨਾਮ ਹੈ, ਤਾਂ ਇਹਨਾਂ ਦੇ ਵਿੱਚੋਂ ਨਿਸ਼ਚੈਵਾਚਕ ਪੜਨਾਮ ਕਿਹੜਾ ਹੈ? ਇਹ, ਜਿਹੜਾ, ਆਪ ਜਾਂ ਮੈਂ। ਇਹ ਵਾਲਾ ਸ਼ਬਦ ਕਿਹਦੇ ਵਿੱਚ ਜਾ ਸਕਦਾ? ਪਦਾਰਥਵਾਚਕ। ਹਾਂਜੀ, ਤਾਂ ਨਿਸ਼ਚੈਵਾਚਕ ਕਿਸੇ ਵੱਲ ਪ੍ਰੋਪਰ ਇਸ਼ਾਰਾ ਕਰਕੇ ਕੋਈ ਗੱਲ ਕਹਿ ਦੇਣੀ ਤਾਂ ਇਹ ਆਊਗਾ ਨਿਸ਼ਚੈਵਾਚਕ। ਜਿਹੜਾ ਉਹ ਪਾਸ ਹੁੰਦਾ ਹੈ, ਜਿਹੜਾ ਮਿਹਨਤ ਕਰਦਾ ਹੈ, ਤਾਂ ਕਿਹਦੇ ਵਿੱਚ ਜਾਊਗਾ ਇਹ ਦੱਸੋ? ਪੜਨਾਮ ਦੀ ਕਿਹੜੀ ਕਿਸਮ 'ਚ ਜਾਊਗਾ? ਆਪ ਸ਼ਬਦ ਪੁਰਖਵਾਚਕ ਆਪਣੇ ਕੋਲੇ ਤਿੰਨ ਨੇ। ਆਪ ਸ਼ਬਦ ਮੱਧਮ ਪੁਰਖ ਵੀ ਹੋ ਸਕਦਾ ਤੇ ਆਪ ਸ਼ਬਦ ਜਦੋਂ ਕਰਤਾ ਨਾਲ ਆ ਜਾਂਦਾ ਨਿੱਜਵਾਚਕ ਪੜਨਾਮ ਵੀ ਹੋ ਸਕਦਾ। ਪੜਨਾਮ ਦੀਆਂ ਛੇ ਦੀਆਂ ਛੇ ਕਿਸਮਾਂ ਯਾਦ ਕਰੋ, ਜਿਹੜਾ ਕੋਈ ਬੱਚਾ ਨਿਊ ਲੱਗਿਆ ਹੋਇਆ ਤਿਆਰੀ 'ਚ। ਹਾਂ, ਹੁਣ ਜਿਹੜਾ ਸ਼ਬਦ ਜੇ ਇਹਦੇ ਵਿੱਚ ਇਹ ਪੁੱਛ ਲੈਂਦੇ ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਜਾਊਗਾ, ਤੇ ਮੈਂ ਕੀ ਆ, ਇੱਕ ਵਚਨ ਆ, ਪੁਰਖਵਾਚਕ ਆ ਤੇ ਪਹਿਲਾ ਪੁਰਖ।
ਤੁਸੀਂ ਆਪ ਇਹ ਸਾਰਾ ਕੰਮ ਕੀਤਾ, ਵਾਕ ਕੰਪਲੀਟ। ਵਾਕ ਵਿੱਚ ਤੁਸੀਂ ਸ਼ਬਦ ਦੀ ਕਿਸਮ ਦੱਸੋ, ਤੁਸੀਂ ਸ਼ਬਦ ਦੀ ਕਿਸਮ ਦੱਸੋ। ਇਹ ਪੁਰਖਵਾਚਕ ਪੜਨਾਂਵ ਆ, ਮੱਧਮ ਪੁਰਖ, ਪੁਰਖਵਾਚਕ ਪੜਨਾਂਵ ਆ, ਅੰਨ੍ਹੇ ਪੁਰਖ ਜਾਂ ਤੀਜਾ ਪੁਰਖ, ਸੰਬੰਧਵਾਚਕ ਪੜਨਾਂਵ, ਤੀਜਾ ਪੁਰਖ ਜਾਂ ਅੰਨ੍ਹੇ ਪੁਰਖ, ਜਾਂ ਕੋਈ ਨਹੀਂ ਇਹਨਾਂ ਦੇ ਵਿੱਚੋਂ। ਇਹ ਹੀ ਪੁੱਛਿਆ ਸੀ ਪੀਟੀ ਪਲੱਸ ਵੀ ਨੇ। ਹੁਣ ਆਪਾਂ ਇਹਨੂੰ ਨਿੱਜਵਾਚਕ ਦੇ ਵਿੱਚ ਨਹੀਂ ਪਾ ਸਕਦੇ। ਮਿਲ ਜਾਣੀ ਆ ਪੀਡੀਐਫ, ਮਿਲ ਜਾਣੀ ਆ। ਹਾਂਜੀ, ਤਾਂ ਇਹ ਜਿਹੜਾ ਤੁਸੀਂ ਸ਼ਬਦ ਆ, ਇਹਦਾ ਪਤਾ ਹੀ ਆ ਇਹ ਕਿਹਦੇ ਵਿੱਚ ਗਿਆ? ਪੜਨਾਮ ਦੇ ਵਿੱਚ। ਪੜਨਾਮ ਦੇ ਵਿੱਚ ਵੀ ਕੀ ਚ ਗਿਆ? ਪੁਰਖਵਾਚਕ ਪੜਨਾਮ ਦੇ ਵਿੱਚ। ਤਾਂ ਤੁਸੀਂ ਕੀ ਆ? ਪੁਰਖਵਾਚਕ ਪੜਨਾਮ ਆ, ਸੰਬੰਧਵਾਚਕ ਨਹੀਂ ਆਉਣਾ ਸੀਗਾ। ਤਾਂ ਉਹਦੇ ਵਿੱਚ ਕਿਹੜਾ ਆਉਣਾ ਸੀਗਾ? ਮੱਧਮ ਪੁਰਖ। ਤਾਂ ਕਿਹੜਾ ਆਉਣਾ ਸੀ ਇਹਦੇ ਵਿੱਚ? ਮੱਧਮ ਪੁਰਖ ਆਉਣਾ ਸੀਗਾ। ਕਿਹੜਾ ਜੁੱਟ ਮੱਧਮ ਪੁਰਖ ਦਾ ਇੱਕ ਵਚਨੀ ਰੂਪ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਜੁੱਟ, ਦੋ ਦੋ ਸ਼ਬਦ ਦਿੱਤੇ ਹੋਏ ਨੇ, ਕਿਹੜਾ ਜੁੱਟ ਆ ਜਿਹੜਾ ਮੱਧਮ ਪੁਰਖ ਤੇ ਇੱਕ ਵਚਨੀ, ਦੋਵੇਂ ਚੀਜ਼ਾਂ ਨੂੰ ਹੀ ਪੜ੍ਹਨਾ। ਕਈ ਵਾਰੀ ਬੱਚੇ ਵੇਖਦੇ ਨੇ ਮੱਧਮ ਪੁਰਖ ਆ, ਬਹੁਵਚਨ ਵਾਲੇ ਨੂੰ ਕਲਿੱਕ ਕਰ ਦਿੰਦੇ, ਟਿਕ ਕਰ ਦਿੰਦੇ ਨੇ। ਨਹੀਂ, ਮੱਧਮ ਪੁਰਖ ਤੇ ਨਾਲ ਹੀ ਦੇਖਣਾ ਉਹਦਾ ਇੱਕ ਵਚਨੀ ਰੂਪ ਆ। ਤੇਰ੍ਹਵੇਂ ਦਾ, ਹਾਂਜੀ ਹਾਂਜੀ, ਤਾਂ ਇਹਦੇ ਵਿੱਚ ਤੂੰ ਇੱਕ ਵਚਨੀ ਰੂਪ ਆ ਮੱਧਮ ਪੁਰਖ ਦਾ, ਬਟ ਮੈਂ ਪੁਰਖਵਾਚਕ ਦੇ ਵਿੱਚ ਪਹਿਲਾ ਪੁਰਖ ਆ, ਪਹਿਲਾ ਪੁਰਖ ਆ, ਅਸੀਂ ਪਹਿਲਾ ਪੁਰਖ, ਦੂਜਾ ਪੁਰਖ, ਪਹਿਲਾ ਪੁਰਖ, ਤਾਂ ਇਹਦੇ ਵਿੱਚ ਵੀ ਪਹਿਲਾ ਪੁਰਖ, ਤਾਂ ਇਹਦੇ ਚ ਤੂੰ ਤੇਰਾ ਪੁਰਖਵਾਚਕ ਪੜਨਾਮ ਨੇ ਤੇ ਇੱਕ ਵਚਨੀ ਰੂਪ ਵੀ ਹੈ। ਤਾਂ ਆਨਸਰ ਕੀ ਆਉਣਾ ਸੀ ਇਹਦਾ? ਡੀ ਆਨਸਰ ਆਉਣਾ ਸੀਗਾ। ਕਿਹੜਾ ਸ਼ਬਦ ਨਾਮ ਹੈ? ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਨਾਮ ਹੈ? ਬਹਾਦਰੀ, ਆਰੋਗ, ਹੁਸ਼ਿਆਰ, ਗਰਮ। ਬਾਕੀ ਵੀ ਮੈਨੂੰ ਦੱਸਿਓ ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਜਾਣਗੇ, ਜਿਹੜੇ ਨਾਮ ਨਹੀਂ ਹਨ ਉਹ ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਜਾਣਗੇ। ਤਿੰਨ, ਚਾਰ, ਏ, ਗਰਮ। ਇਹ ਜਿਹੜੇ ਬੱਚੇ ਗਰਮ ਆਨਸਰ ਕਰ ਰਹੇ ਨੇ, ਉਹਨਾਂ ਨੇ ਆਪਣੇ ਪਿੱਛੇ ਥਿਊਰੀ ਦੀਆਂ ਕਲਾਸਾਂ ਨਹੀਂ ਲਾਈਆਂ। ਗੁਰ ਅੱਛਾ ਗੁਰਪ੍ਰੀਤ, ਗੁਰਪ੍ਰੀਤ ਈਵਨਿੰਗ ਬੈਚ।
ਬਹਾਦਰੀ। ਹਾਂਜੀ ਹਾਂਜੀ, ਤਾਂ ਇਹਦੇ ਵਿੱਚ ਗਰਮ, ਮੈਂ ਕਹਤਾ ਗਰਮੀ, ਅੱਜ ਬਹੁਤ ਗਰਮੀ ਆ, ਅੱਜ ਬਹੁਤ ਗਰਮੀ ਆ, ਤਾਂ ਉਹਨੂੰ ਅਸੀਂ ਫੀਲ ਕਰ ਸਕਦੇ ਆ ਗਰਮੀ ਅੱਜ ਬਹੁਤ ਆ, ਠੀਕ ਆ। ਤਾਂ ਉਹਦੇ ਵਿੱਚ ਨਾਰਮਲ ਜਿਹੜੀ ਗਰਮੀ ਜਾਊਗੀ ਉਹ ਕਿਹਦੇ ਵਿੱਚ ਵਗ ਜਾਂਦੀ ਆ? ਉਹ ਨਾਮ ਦੇ ਵਿੱਚ ਵਗ ਜਾਂਦੀ ਆ। ਬਟ ਗਰਮ, ਮੈਂ ਕਹਤਾ ਗਰਮ, ਦੁੱਧ ਪਾਣੀ ਕੀ ਗਰਮ, ਤੁਸੀਂ ਸਵਾਲ ਪੁੱਛੋਗੇ ਤਾਂ, ਜਾਂ ਗਰਮ ਹਵਾ ਚੱਲ ਰਹੀ ਆ, ਤਾਂ ਇਹ ਕਿਹਦੇ ਵਿੱਚ ਜਾਊਗਾ? ਇਹ ਜਾਊਗਾ ਵਿਸ਼ੇਸ਼ਣ ਦੇ ਵਿੱਚ, ਕਿਉਂਕਿ ਇਹਨੂੰ ਕਿਸੇ ਨਾਮ ਜਾਂ ਪੜਨਾਮ ਦੀ ਲੋੜ ਪਊਗੀ। ਹੁਸ਼ਿਆਰ, ਹੁਸ਼ਿਆਰ ਮੁੰਡਾ, ਹੁਸ਼ਿਆਰ ਕੁੜੀ, ਹੁਸ਼ਿਆਰ ਸਰਕਾਰ, ਹੁਸ਼ਿਆਰ ਪੀਟੀ ਪਲੱਸ ਵੀ, ਕੀ ਹੁਸ਼ਿਆਰ ਪੁੱਛ ਸਕਦੇ ਆਂ ਤਾਂ ਆਪਾਂ। ਆਰੋਗ, ਸਰੀਰ ਆਰੋਗ, ਜਨਤਾ ਆਰੋਗ, ਤਾਂ ਇੱਥੇ ਵੀ ਇਹ ਕਿਹਦੇ ਵਿੱਚ ਜਾਊਗਾ? ਵਿਸ਼ੇਸ਼ਣ ਦੇ ਵਿੱਚ ਜਾਊਗਾ। ਲੋੜ ਪੈਣੀ ਆ ਨਾਮ ਜਾਂ ਪੜਨਾਮ ਦੀ। ਬਹਾਦਰ, ਜੇ ਮੈਂ ਕਹਿੰਦੀ ਬਹਾਦਰ, ਬਹਾਦਰ ਬੱਚਾ, ਬਹਾਦਰ ਦੇਸ਼, ਬਹਾਦਰ ਕੌਮ, ਤਾਂ ਇਹਦੇ ਵਿੱਚ ਤਾਂ ਫਿਰ ਉਹਨੇ ਜਾਣਾ ਸੀਗਾ ਵਿਸ਼ੇਸ਼ਣ ਦੇ ਵਿੱਚ। ਬਟ ਇਹਦੇ ਵਿੱਚ ਕੀ ਆ ਗਿਆ? ਬਹਾਦਰੀ, ਸਾਨੂੰ ਬਹਾਦਰੀ ਰੱਖਣੀ ਚਾਹੀਦੀ ਆ। ਤਾਂ ਇੱਕ ਕੀ ਆ? ਭਾਵਵਾਚਕ ਨਾਮ ਆ, ਇੱਕ ਭਾਵਵਾਚਕ ਨਾਮ ਆ। ਤਾਂ ਬਹਾਦਰ ਨਹੀਂ, ਬਹਾਦਰੀ, ਬਹਾਦਰੀ ਇੱਕ ਨਾਮ ਆ ਤੇ ਜਿਹੜਾ ਬਹਾਦਰ ਆ ਉਹ ਹੋਣਾ ਸੀਗਾ ਵਿਸ਼ੇਸ਼ਣ। ਇਹਨਾਂ ਦਾ ਫਰਕ ਰੱਖਿਓ ਜਿਨ੍ਹਾਂ ਨੇ ਮਤਲਬ ਪੇਪਰ ਅੱਗੇ ਦੇਣੇ ਆ ਪੀਟੀ ਪਲੱਸ ਵੀ ਦੇ। ਕਿਹੜਾ ਸ਼ਬਦ ਨਾਮ ਨਹੀਂ ਹੈ? ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਆ ਜਿਹੜਾ ਨਾਮ ਨਹੀਂ ਹੈ? ਜਦੋਂ ਤੱਕ ਮੈਨੂੰ ਲੱਗਦਾ ਕਿ ਜਿਹੜੇ ਬੱਚੇ ਡੇਲੀ ਕਲਾਸ ਲਾਉਂਦੇ ਨੇ, ਇਹ ਵਾਲੇ ਜਿਹੜੇ ਨਾਰਮਲ ਸ਼ਬਦ ਨੇ ਆਪਣੇ, ਇਹ ਤੁਹਾਨੂੰ ਯਾਦ ਹੋ ਗਏ ਹੋਣਗੇ। ਇਹ ਤੋਂ ਬਾਅਦ ਆਪਾਂ ਸੱਭਿਆਚਾਰ ਸ਼ਬਦ ਕੱਲ ਤੋਂ ਐਡ ਕਰਾਂਗੇ। ਇੱਕ ਦੋ ਆਏ ਹੋਏ ਨੇ ਜਿਵੇਂ, ਉਹ ਵੀ ਉਹਨਾਂ ਨੂੰ ਵੀ ਆਪਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਨਹੀਂ ਕਹਿ ਸਕਦੇ, ਚਾਹੇ ਦੁੱਗਲ ਨੇ ਉੱਥੇ ਪਾਏ ਹੋਏ ਨੇ ਕਿ ਜਿਹੜੀ ਮੱਝ ਹਰ ਸਾਲ ਸੂੰਦੀ ਆ ਜਾਂ ਜਿਹੜੀ ਮੱਝ ਦੀ ਧਾਰ ਕੱਢਣੀ ਸੌਖੀ ਆ, ਧਾਰ ਕੱਢਣੀ ਔਖੀ ਆ, ਇਦਾਂ ਦੇ ਜਿਹੜੇ ਸ਼ਬਦ ਇਹ ਪੰਜਾਬੀ ਸੱਭਿਆਚਾਰ ਦੇ ਵਿੱਚ ਸ਼ਬਦ ਆ। ਉਹਨਾਂ ਨੇ ਇੱਕ ਤਾਂ ਇਹ ਦੇਖਣਾ ਤੁਸੀਂ ਇਹ ਕਿਹੜੀ ਸ਼ਬਦ ਸ਼੍ਰੇਣੀ ਚ ਆ ਰਿਹਾ, ਦੂਜਾ ਤੁਸੀਂ ਦੇਖਣਾ ਕਿ ਇਸਤਰੀ ਲਿੰਗ ਆ ਜਾਂ ਪੁਲਿੰਗ ਆ, ਤੀਜਾ ਉਹਦੇ ਵਿੱਚ ਦੇਖਣਾ ਇਹ ਇੱਕ ਵਚਨ ਆ ਜਾਂ ਬਹੁ ਵਚਨ। ਸੱਭਿਆਚਾਰ ਸ਼ਬਦ ਦੀਆਂ ਤਿੰਨ ਚੀਜ਼ਾਂ ਦੇਖਣੀਆਂ ਹੁੰਦੀਆਂ, ਪਹਿਲੀ ਉਹਦੀ ਸ਼ਬਦ ਸ਼੍ਰੇਣੀ, ਇੱਕ ਵਚਨ ਆ ਜਾਂ ਪੁਲਿੰਗ, ਇੱਕ ਵਚਨ ਆ ਜਾਂ ਬਹੁ ਵਚਨ ਆ, ਇਸਤਰੀ ਲਿੰਗ ਆ ਜਾਂ ਪੁਲਿੰਗ ਆ। ਇਹਨਾਂ ਤਿੰਨੇ ਚੀਜ਼ਾਂ ਨੂੰ ਤੁਸੀਂ ਉਹ ਦੇਖਣਾ। ਤੇ ਬੁੱਕ ਦਾ ਮੈਂ ਤੁਹਾਨੂੰ ਦੱਸ ਦੂੰਗੀ ਟੈਲੀਗ੍ਰਾਮ ਤੇ, ਜਿਹੜੇ ਬੱਚੇ ਨੇ ਮਤਲਬ ਤਿਆਰੀ ਕਰਨੀ ਆ ਆਪ ਪੜ੍ਹ ਕੇ ਕਰਨੀ ਆ। ਵੈਸੇ ਇਹਦਾ ਸਭ ਤੋਂ ਬੈਸਟ ਹੁੰਦਾ ਕਿਤਾਬ ਬੁੱਕ ਲਓ, ਜੇ ਮਾਰਕੀਟ 'ਚ ਨਹੀਂ ਬਾਏ ਕਰ ਸਕਦੇ ਤਾਂ ਪੀਡੀਐਫ ਰੱਖੋ ਆਪਦੇ ਫੋਨ 'ਚ, ਆਪ ਪੜ੍ਹੋ, ਠੀਕ ਆ। ਤਾਂ ਇਹਦੇ ਵਿੱਚ ਹੁਣ ਪਾਪ ਕੀ ਸੀ? ਪਾਪ ਆਪਾਂ ਪਿੱਛੇ ਪੜ੍ਹ ਕੇ ਆਂਦਾ, ਪਾਪ ਸੀਗਾ ਨਾਮ। ਪਾਪੀ ਬੰਦਾ ਬਹੁਤ ਪਾਪੀ ਆ, ਸਰਕਾਰ ਬਹੁਤ ਪਾਪੀ ਆ, ਇਹ ਮਤਲਬ ਬਹੁਤ ਪਾਪੀ ਆ, ਤਾਂ ਇਹ ਕਿਹਦੇ ਵਿੱਚ ਜਾਊਗਾ? ਵਿਸ਼ੇਸ਼ਣ ਦੇ ਵਿੱਚ ਜਾਊਗਾ। ਲਾਲਚ ਨਹੀਂ ਕਰਨਾ ਚਾਹੀਦਾ ਸਾਨੂੰ, ਕਿਸੇ ਵੀ ਕਿਸਮ ਦਾ ਲਾਲਚ ਨਹੀਂ ਕਰਨਾ ਚਾਹੀਦਾ। ਬਟ ਲਾਲਚੀ, ਲਾਲਚੀ ਕੁੜੀ, ਲਾਲਚੀ ਮੁੰਡਾ, ਲਾਲਚੀ ਸਰਕਾਰ, ਤਾਂ ਲਾਲਚੀ ਕਿਹਦੇ ਵਿੱਚ ਵਗ ਗਿਆ ਸੀਗਾ? ਇਹ ਲਾਲਚੀ ਵਗ ਗਿਆ ਸੀ ਵਿਸ਼ੇਸ਼ਣ 'ਚ। ਲਾਲਚ ਨਹੀਂ ਕਰਨਾ ਚਾਹੀਦਾ ਤਾਂ ਨਾਮ ਆ। ਪਿਆਸ, ਪਿਆਸ ਕੀ ਹੈ? ਇੱਕ ਨਾਮ ਆ, ਪਿਆਸ ਨਾਮ ਆ। ਪਿਆਸਾ ਦੱਸੋ, ਪਿਆਸਾ ਕਿਹਦੇ ਵਿੱਚ ਜਾਊਗਾ? ਸ਼ਰਮ ਰੱਖਣੀ ਚਾਹੀਦੀ ਆ, ਸ਼ਰਮ ਹੋਣੀ ਚਾਹੀਦੀ ਆ, ਤਾਂ ਇਹ ਵੀ ਕੀ ਆ? ਇੱਕ ਨਾਮ ਆ। ਤਾਂ ਇਹਦੇ ਚ ਪਾਪ ਨਾਮ ਸੀ, ਪਾਪੀ ਕਿਹਦੇ ਵਿੱਚ ਜਾਊਗਾ? ਵਿਸ਼ੇਸ਼ਣ ਦੇ ਵਿੱਚ ਜਾਊਗਾ।
ਕਲੀਅਰ ਇੱਥੇ ਤੱਕ? ਇਹ ਵਾਲੇ ਸੀਗੇ ਚੌਦਾਂ, ਇਹਦੇ ਵਿੱਚ ਪੀ ਵਾਈ ਕਿਊ ਸੀਗੇ। ਇੱਕ ਆਪਾਂ ਜਿਹੜਾ ਸੂਤ ਵਾਲਾ, ਇੱਕ ਸ਼ਬਦ ਦੇ ਬਹੁਤੇ ਅਰਥ ਜਿਹੜੇ ਨਿਕਲਦੇ ਨੇ, ਉਹ ਆਪਾਂ ਆਪ ਬਣਾ ਕੇ ਲੈ ਕੇ ਆਂਦਾ ਸੀਗਾ। ਹੁਣ ਮੈਨੂੰ ਇੱਕ ਵਾਰ ਦੱਸੋ, ਪੰਦਰਾਂ ਦੇ ਵਿੱਚੋਂ ਕਿੰਨੇ ਸਹੀ ਹੋਏ ਨੇ? ਓਕੇ, ਜੇ ਕੋਈ ਵਿੱਚ ਬੱਚਾ ਨਿਊ ਆਇਆ ਅੱਜ ਚੈਨਲ ਦੇ ਉੱਪਰ, ਇਹ ਆਪਣਾ ਟਾਈਮ ਟੇਬਲ ਰਹਿੰਦਾ। ਕਰੰਟ ਅਫੇਅਰ ਦੀ ਕਲਾਸ ਅੰਕੀ ਸਰ ਦੀ ਰਹਿੰਦੀ ਆ ਸੱਤ ਤੋਂ ਅੱਠ ਦੇ ਵਿੱਚ। ਪੰਜਾਬੀ ਦੀ ਕਲਾਸ ਸੋਮਵਾਰ ਤੋਂ ਕੁਝ ਨਵਾਂ ਦੇਖਣ ਨੂੰ ਮਿਲੂਗਾ, ਉਹਦੀ ਤਿਆਰੀ 'ਚ ਲੱਗੇ ਹੋਏ ਆ, ਤਾਂ ਕਲਾਸ ਦੇ ਵਿੱਚ ਜ਼ਰੂਰ ਆਇਆ ਕਰੋ। ਇੱਕ ਮਹੀਨੇ ਦੇ ਵਿੱਚ ਵਿੱਚ ਜਿੰਨਾ ਵੀ ਮੈਨੂੰ ਲੱਗਿਆ ਬੀ ਗਰੁੱਪ ਵਾਲਿਆਂ ਦਾ ਆਪਾਂ ਕਵਰ ਕਰ ਸਕਦੇ ਆ, ਤਾਂ ਇੱਕ ਮਹੀਨੇ ਦੇ ਵਿੱਚ ਕਵਰ ਕਰ ਦਾਂਗੇ। ਜਿਹੜੇ ਟੌਪਿਕ ਨਹੀਂ ਹੋਏ, ਉਹਨਾਂ ਦੀ ਥਿਊਰੀ ਜਲਦੀ ਹੀ ਸਟਾਰਟ ਹੋ ਜੂਗੀ। ਜਿਵੇਂ ਕੱਲ ਬੱਚਿਆਂ ਨੇ ਕਿਹਾ ਸੀਗਾ ਕਿ ਮੈਮ ਸਾਨੂੰ ਨਾਲ ਨਾਲ ਇੱਕ ਇੱਕ ਗੁਰੂ ਕਰਵਾ ਦਿਆ ਕਰੋ, ਹਨਾ, ਤਾਂ ਆਪਾਂ ਛੇਤੀ ਹੀ ਸਟਾਰਟ ਕਰਾਂਗੇ। ਬਾਕੀ ਚੌਦਾਂ ਕਿਉਂ ਆਏ, ਕਿਹੜਾ ਗਲਤ ਹੋਇਆ, ਇਹ ਵਾਲਾ ਆਪਣਾ ਟਾਈਮ ਟੇਬਲ ਆ, ਤਾਂ ਕਲਾਸ ਦੇ ਵਿੱਚ ਆਇਆ ਕਰੋ। ਇਹ ਬੈਚ ਆਨਲਾਈਨ ਤੇ ਆਫਲਾਈਨ ਬੈਚ ਸਟਾਰਟ ਹੋ ਚੁੱਕਿਆ। ਕੋਈ ਵੀ ਇਨਕੁਆਰੀ ਹੋਵੇ ਇਸ ਬੈਚ ਵਾਸਤੇ, ਇਸ ਨੰਬਰਾਂ ਤੇ ਕਾਲ ਕਰਕੇ ਆਪਣੀ ਇਨਕੁਆਰੀ ਲੈ ਸਕਦੇ ਹੋ। ਪੀਡੀਐਫ ਵਗੈਰਾ ਜਾਂ ਕੁਝ ਵੀ ਇਦਾਂ ਹੋਇਆ ਤਾਂ। ਤਾਂ ਇੱਕ ਗਲਤ ਹੋਇਆ, ਕਿਹੜਾ ਗਲਤ ਹੋਇਆ? ਜਸਕੌਰ, welcome ਜੀ, thank you. ਤੇਰਾਂ, ਦੋ ਗਲਤ ਹੋ ਗਏ। ਸੌਖਾ ਸੀਗਾ ਅੱਜ ਵਾਲਾ ਦਾ। ਓਕੇ, ਈਵਨਿੰਗ ਵਾਲੇ ਬੱਚੇ ਨੇ। ਪਿਛਲੇ ਸਾਰੇ ਉਹਨਾਂ ਦੀ ਪੀਡੀਐਫ ਮਿਲ ਜੂਗੀ ਹੈਪੀ, ਬਸ ਥੋੜੀ ਜਿਹੀ ਵੇਟ ਕਰ ਲਓ। ਮੈਂ ਜਿਹੜਾ ਹੁਣ ਆਪਣਾ ਹਫਤਾ ਸਟਾਰਟ ਹੋਊਗਾ ਸੋਮਵਾਰ ਤੋਂ, ਉਹਦੇ ਵਿੱਚ ਵਿੱਚ ਮੈਂ ਪੀਡੀਐਫ ਦੇ ਦੂੰਗੀ, ਪੱਕਾ ਦੇ ਦੂੰਗੀ। ਜਿੰਨੇ ਵੀ ਹੋਏ ਉਹਦੇ ਵਿੱਚ ਇਦਾਂ ਦਾ ਪੀਡੀਐਫ ਦੇ ਕੀ ਹੁੰਦਾ, ਇੱਕ ਨਾਮ ਦਾ ਆ ਗਿਆ, ਫਿਰ ਵਿਸ਼ੇਸ਼ਣ ਦਾ ਆ ਗਿਆ, ਫਿਰ ਮੁਹਾਵਰੇ ਆ ਗਏ। ਨਾਮ ਦੇ ਇੱਕ ਜਗ੍ਹਾ ਤੇ ਇਕੱਠੇ ਕਰੇ ਨੇ, ਪੜਨਾਮ ਦੇ ਇੱਕ ਥਾਂ ਤੇ ਕਰੇ ਨੇ, ਵਿਸ਼ੇਸ਼ਣ ਦੇ ਇੱਕ ਜਗ੍ਹਾ ਤੇ ਕਰੇ ਨੇ, ਉਹਨਾਂ ਦੀ ਟਾਈਪਿੰਗ ਚੱਲ ਰਹੀ ਆ। ਕੁਛ ਕੁ ਦਾ ਹੁਣ ਜਿਹੜੇ ਬੀ ਗਰੁੱਪ ਦੇ ਹੁੰਦੇ ਨੇ, ਉਹਨਾਂ ਦੇ ਵਿੱਚ ਪੰਜ ਨੰਬਰ ਦੀ ਪੰਜਾਬੀ ਆਉਂਦੀ ਆ, ਠੀਕ ਆ, ਉਹ ਮਿਲਣੀ ਬਹੁਤ ਔਖੇ ਹੁੰਦੇ ਨੇ। ਗਰਮ ਠੰਡਾ, ਓਕੇ, ਗਰਮ ਵਾਲਾ ਹੋ ਗਿਆ, ਠੀਕ ਆ। ਤਾਂ ਉਹ ਮਿਲਣੇ ਔਖੇ ਹੁੰਦੇ ਨੇ। ਇੱਕ ਵਾਰੀ ਦਾ ਇਕੱਠੇ ਕਰਕੇ ਆਪਾਂ ਫ੍ਰੀ ਦੇ ਵਿੱਚ ਪੀਡੀਐਫ ਉਹ ਤੇ ਪਾਵਾਂਗੇ, ਟੈਲੀਗ੍ਰਾਮ ਤੇ ਪਾਵਾਂਗੇ, ਤੁਸੀਂ ਪ੍ਰਿੰਟ ਕਰਵਾ ਲਿਓ। ਜਿਹੜੀ ਮੈਨੂੰ ਲੱਗੀ ਕਿ ਹੁਣ ਜਿਵੇਂ ਆਪਣੀ ਪੜਨਾਮ ਦੀ ਵੀ ਬਣਤਰ ਦੇ ਪੱਖ ਤੋਂ ਪੜਨਾਮ ਕੱਲ ਵਾਲੇ ਸਵਾਲ ਐਡ ਹੋ ਜਾਣਗੇ, ਇੱਕ ਵਾਰ ਹੀ ਆਇਆ ਹੋਇਆ ਬਟ ਅੱਗੇ ਵੀ ਆ ਸਕਦਾ। ਵੈਸੇ ਪੜਨਾਮ ਕਿੰਨੇ ਤਰ੍ਹਾਂ ਦਾ ਪੜ੍ਹ ਲਿਆ ਤੁਸੀਂ? ਛੇ ਤਰ੍ਹਾਂ ਦਾ ਪੜ੍ਹ ਲਿਆ। ਰੂਪ ਦੇ ਪੱਖ ਤੋਂ ਪੜਨਾਮ, ਬਣਤਰ ਦੇ ਪੱਖ ਤੋਂ ਪੜਨਾਮ, ਇਹਨਾਂ ਤੇ ਵੀ ਸਵਾਲ ਆਉਂਦਾ, ਇਹ ਆਪਾਂ ਕੱਲ ਵਾਲੀ ਕਲਾਸ ਦੇ ਵਿੱਚ ਐਡ ਕਰਾਂਗੇ। ਥਿਊਰੀ ਵਾਲੀ ਪੀਡੀਐਫ ਟੈਲੀਗ੍ਰਾਮ ਤੋਂ ਹੀ ਮਿਲੂਗੀ। ਮਨਦੀਪ, ਤੁਸੀਂ ਪੰਜ ਮਿੰਟਾਂ ਤੱਕ ਦਾ Pratap Academy ਦੇ ਟੈਲੀਗ੍ਰਾਮ ਤੇ ਜਾਇਓ, ਉੱਥੇ ਪਿੰਨ ਕੀਤੀ ਹੋਊਗੀ, ਮੈਂ ਹੁਣੀ ਕਨਾਲ ਸਰ ਤੋਂ ਪਿੰਨ ਕਰਵਾ ਦੂੰਗੀ, ਤੁਸੀਂ ਉਹਦਾ ਪ੍ਰਿੰਟ ਲੈ ਲਿਓ। Punjab GK ਜਿਹੜੇ ਇਹ ਇਹਦਾ ਉਹ ਅੰਕੀ ਸਰ ਕਰਵਾਉਂਦੇ ਨੇ, Punjab GK ਦੀਆਂ ਕਲਾਸਾਂ ਆਉਣਗੀਆਂ। ਬਾਕੀ ਜਿਹੜੀਆਂ ਚੀਜ਼ਾਂ ਹੁੰਦੀਆਂ ਸੱਭਿਆਚਾਰ, ਲੋਕਧਾਰਾ, ਜਿਹੜੇ ਕਹਿੰਦੇ ਮੈਡਮ ਤੁਸੀਂ ਵਿਚਾਲੇ ਛੱਡਤਾ, ਉਹ ਆਪਾਂ ਇੱਕ ਇੱਕ ਟੌਪਿਕ ਡੇਲੀ ਲੈ ਕੇ ਆਇਆ ਕਰਾਂਗੇ, ਠੀਕ ਆ। ਗਰੁੱਪ ਬੀ ਤੋਂ ਪਹਿਲਾਂ ਪਹਿਲਾਂ ਆਪਾਂ ਕਰਵਾ ਦਾਂਗੇ।
ਹਾਂਜੀ, ਹੋ ਜਾਊਗਾ, ਹੋ ਜਾਊਗਾ ਹੈਪੀ, ਉਹ ਤੋਂ ਪਹਿਲਾਂ ਹੋ ਜਾਊਗਾ। ਬੀ ਗਰੁੱਪ ਵਾਲੇ ਹੋ ਜਾਊਗਾ, ਰੋਹ ਦੇਖ ਮਾਰਦੇ ਬੀ ਗਰੁੱਪ ਵਾਲੇ। ਮਤਲਬ ਮੈਂ ਹੈਪੀ ਨੂੰ ਨਹੀਂ ਕਿਹਾ, ਬਾਕੀ ਵੀ ਬੱਚੇ ਜਿਹੜੇ ਕਰ ਦਿੰਦੇ ਆ, ਉਹ ਤੋਂ ਪਹਿਲਾਂ ਪਹਿਲਾਂ ਜੀ, ਉਹ ਤੋਂ ਪਹਿਲਾਂ ਹੋ ਜਾਊਗਾ। ਆਪਾਂ ਇਹ ਸਤਾਈ ਤੋਂ ਸਤਾਈ ਤੱਕ ਦਾ ਰੱਖਿਆ ਸੀਗਾ ਨਾ, ਹੋ ਜਾਊਗਾ ਉਦੋਂ ਤੱਕ ਖਤਮ, ਠੀਕ ਹੈ ਪੰਜਾਬੀ ਦਾ। ਨਹੀਂ, ਸੰਡੇ ਨੂੰ ਕਲਾਸ ਕੋਈ ਨਹੀਂ ਹੁੰਦੀ, ਸੰਡੇ ਨੂੰ ਤਾਂ ਟਾਈਪਿੰਗ ਹੀ ਮਸਾਂ ਹੁੰਦੀ ਆ, ਸੰਡੇ ਨੂੰ ਕੋਈ ਕਲਾਸ ਨਹੀਂ ਹੁੰਦੀ, ਬਹੁਤ ਕੰਮ ਹੁੰਦੇ ਆ ਬਈ ਸੰਡੇ ਨੂੰ। ਠੀਕ ਆ, ਮਿਲਦੇ ਆ ਕੱਲ ਵਾਲੀ ਕਲਾਸ ਦੇ ਵਿੱਚ। ਕੱਲ ਨੂੰ ਤਾਂ ਸੰਡੇ ਆ ਨਾ, ਮਿਲਦੇ ਆ ਪਰਸੋਂ ਵਾਲੀ ਕਲਾਸ ਦੇ ਵਿੱਚ, ਸੋਮਵਾਰ ਨੂੰ ਮਿਲਦੇ ਆ। ਸਤਿ ਸ਼੍ਰੀ ਅਕਾਲ। ਅਗੇਤਰ ਪਿਛੇਤਰ ਹੋ ਜਾਣਗੇ ਗੁਰਪ੍ਰੀਤ, ਹੋ ਜਾਣਗੇ ਅਗੇਤਰ ਪਿਛੇਤਰ। ਮੈਂ ਕੋਸ਼ਿਸ਼ ਕਰੂੰਗੀ ਸੋਮਵਾਰ ਨੂੰ ਅਗੇਤਰ ਪਿਛੇਤਰ ਹੀ ਕਰਵਾ ਦਾਂ। ਓਕੇ, ਆਫਲਾਈਨ ਚ ਰਹਿ ਗਏ ਸੀਗੇ ਅਗੇਤਰ ਪਿਛੇਤਰ। ਓਕੇ, ਨਾਲ ਹੀ ਆਪਾਂ ਹੀ ਕਰ ਲਾਂਗੇ। ਵੈਸੇ ਇਹਦੇ ਵਿੱਚ ਵੀ ਕਰਵਾਉਣੇ ਆ ਕਿ ਕਿਸੇ ਵੀ ਨਾਮ ਨਾਲ ਪਿਛੇਤਰ ਲੱਗਣ ਨਾਲ, ਕਿਸੇ ਵੀ ਨਾਮ ਨਾਲ ਪਿਛੇਤਰ ਲੱਗਣ ਨਾਲ ਕਿੱਦਾਂ ਸ਼ਬਦ ਸ਼੍ਰੇਣੀ ਚੇਂਜ ਹੋ ਜਾਂਦੀ ਆ। ਪਿਛੇਤਰ ਲੱਗਣ ਨਾਲ, ਅਗੇਤਰ ਲੱਗਣ ਨਾਲ ਸ਼ਬਦ ਸ਼੍ਰੇਣੀ ਚੇਂਜ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਤੁਸੀਂ ਮੈਨੂੰ ਕਮੈਂਟ 'ਚ ਦੱਸਿਓ। ਕਿਸੇ ਵੀ ਮੂਲ ਸ਼ਬਦ ਦੇ ਨਾਲ ਜਦੋਂ ਅਸੀਂ ਅਗੇਤਰ ਲਾ ਦਿੰਦੇ ਆ, ਕੀ ਸ਼ਬਦ ਸ਼੍ਰੇਣੀ ਚੇਂਜ ਹੁੰਦੀ ਹੈ ਜਾਂ ਨਹੀਂ? ਕਿਸੇ ਵੀ ਸ਼ਬਦ ਨਾਲ ਪਿਛੇਤਰ ਲੱਗਣ ਨਾਲ ਸ਼ਬਦ ਸ਼੍ਰੇਣੀ ਚੇਂਜ ਹੁੰਦੀ ਆ, ਇਹ ਹੁੰਦੀ ਹੀ ਹੁੰਦੀ ਆ। ਹਾਂਜੀ ਪੁੱਤ, ਆਪਾਂ ਕਰਾਂਗੇ ਸੋਮਵਾਰ ਤੋਂ ਨਵੀਂ ਚੀਜ਼ ਦੇਖਣ ਨੂੰ ਮਿਲੂਗੀ। ਵਿਆਕਰਨ ਦਾ ਚੱਲੂਗੀ ਚੱਲੂਗੀ, ਨਾਲ ਜੀਕੇ ਦਾ ਇੱਕ ਟੌਪਿਕ ਜਿਹੜਾ ਮਤਲਬ ਸੱਭਿਆਚਾਰ, ਲੋਕਧਾਰਾ, ਇਹ ਵਾਲੀਆਂ ਚੀਜ਼ਾਂ ਚੱਲਣਗੀਆਂ ਚੱਲਣਗੀਆਂ, ਵਿਦ ਥਿਊਰੀ ਚੱਲੂਗੀ। ਓਕੇ, ਮਿਲਦੇ ਹਾਂ ਸੋਮਵਾਰ ਦੀ ਕਲਾਸ 'ਚ। ਸਤਿ ਸ਼੍ਰੀ ਅਕਾਲ।